ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਇਹ ਸਾਰੀ ਪਾਰਟੀ ਵੇਅਰ ਕਲੈਕਸ਼ਨ ਰਹੂਗੀ। ਤੇ ਪਲੀਜ਼ ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਪੂਰੀ ਡਿਟੇਲ ਦਿੰਨੇ ਆ ਜੀ ਫੈਬਰਿਕ ਦੀ, ਵਰਕ ਦੀ, ਹਰ ਚੀਜ਼ ਦੀ। ਇਹ ਆਪਣਾ ਫਸਟ ਸੂਟ ਆ ਗਿਆ ਜੀ। ਇਹ ਹੈਗਾ ਬਲੂ ਕਲਰ, ਪਿਓਰ ਵੈਲਵਟ ਦੀ ਸ਼ਰਟ ਰਹੂਗੀ ਜੀ ਇਹ। ਪਿਓਰ ਵੈਲਵਟ, ਬਿਲਕੁਲ ਸੌਫਟ, ਪੂਰਾ ਹੈਂਡ ਵਰਕ ਦਾ ਪੀਸ ਰਹੂਗਾ ਜੀ ਇਹ। ਇਹ ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆਪਾਂ। ਇਹਦੀ ਔਰੇਂਜ ਬਾਟਮ ਰੱਖੀ ਆਪਾਂ, ਤਾਂ ਬਾਟਮ ਦੇ ਕਲਰ ਦਾ ਆਪਾਂ ਇਹਦੇ ਨਾਲ ਟੱਚ ਦਿੱਤਾ ਹੋਇਆ ਇਹਦੇ ਵਿੱਚ। ਠੀਕ ਹੈ ਜੀ, ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਇਹਦੀ ਨੈਕ ਲਾਈਨ ਆ ਗਈ। ਠੀਕ ਹੈ ਜੀ, ਬੂਟੀ ਦਿੱਤੀ ਹੋਈ ਹੈ, ਪੂਰੇ ਫਰੰਟ ਦੇ ਵਿੱਚ ਬੂਟੀ ਆ ਜਾਂਦੀ ਹੈ। ਇਹਦੇ ਵਿੱਚ ਪੂਰਾ ਦਬਕੇ ਦਾ ਕੰਮ ਹੋਇਆ ਜੀ, ਪੂਰਾ ਦਬਕੇ ਦਾ ਕੰਮ ਹੋਇਆ। ਆਊਟਲਾਈਨਿੰਗ ਆਪਾਂ ਔਰੇਂਜ ਦਿੱਤੀ ਹੋਈ ਹੈ, ਜਿੱਦਾਂ ਆਪਣੀ ਬਾਟਮ ਰਹੂਗੀ। ਐਂਡ ਇਹਦਾ ਘੇਰਾ ਆ ਗਿਆ ਜੀ, ਇਹਦੇ ਘੇਰੇ ਤੇ ਕੰਮ ਆ ਜਾਂਦਾ। ਤਾਂ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪੀਸ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਪੂਰਾ ਮਤਲਬ ਇਹਦਾ ਭਰਮਾ ਘੇਰਾ ਆ ਜਾਊਗਾ। ਠੀਕ ਹੈ ਜੀ, ਹੈਵੀ ਦੇ ਵਿੱਚ ਆਪਣੇ ਉੱਪਰ ਸਲੀਵਸ ਤੱਕ ਆ ਜਾਂਦਾ ਕੰਮ। ਜਿਹੜਾ ਆਪਾਂ ਰੇਸ਼ਮ ਦਾ ਟੱਚ ਦਿੱਤਾ ਬਾਟਮ ਦੇ ਨਾਲ ਦਾ, ਵਿੱਚ ਬਲੂ ਦਾ ਟੱਚ ਦੇ ਕੇ ਬਹੁਤ ਪਿਆਰਾ ਜਿਹਾ ਇਹ ਆਪਣਾ ਰੈਡੀ ਹੋਇਆ ਕਨਸੈਪਟ। ਠੀਕ ਹੈ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਜ਼ਿਆਦਾਤਰ ਇਹਦੇ ਵਿੱਚ ਆਪਾਂ ਸਾਰਾ ਦਬਕੇ ਦਾ ਕੰਮ ਤੇ ਡੋਰੀ ਦਾ ਕੰਮ ਹੈਂਡ ਡੋਰੀ ਨਾਲ ਕੀਤਾ ਹੋਇਆ, ਤੇ ਇਹ ਡਿਫਰੈਂਟ ਜਿਹਾ ਆਪਾਂ ਇਹਨੂੰ ਵਰਕ ਦਿੱਤਾ। ਠੀਕ ਹੈ ਜੀ, ਪੂਰੇ ਦੇ ਵਿੱਚ ਭਰਮੀ ਬੂਟੀ ਆ ਜੂਗੀ। ਆਊਟਲਾਈਨਿੰਗ ਆਪਾਂ ਔਰੇਂਜ ਦੀ ਦਿੱਤੀ ਹੋਈ ਹੈ ਬੂਟੀ ਨੂੰ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਹੀ ਪਿਆਰਾ, ਬਲੂ ਨਾਲ ਔਰੇਂਜ ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ। ਘੇਰਾ ਆ ਗਿਆ ਜੀ, ਨੈਕ ਤੇ ਕੰਮ ਆ ਜਾਂਦਾ ਐਂਡ ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਸਲੀਵਸ ਤੇ ਆਪਾਂ ਬੰਚ ਦਿੱਤਾ ਹੋਇਆ। ਠੀਕ ਹੈ ਜੀ, ਤੇ ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ ਬਾਟਮ ਦੀ। ਇਹ ਆ ਗਈ ਜੀ ਆਪਣੀ ਇਹਦੇ ਨਾਲ ਬਾਟਮ। ਬਹੁਤ ਪਿਆਰਾ ਜਿਹਾ ਔਰੇਂਜ ਕਲਰ ਰੱਖਿਆ ਆਪਾਂ ਇਹਦੇ ਨਾਲ ਬਾਟਮ, ਤੇ ਇਹ ਬਨਾਰਸੀ ਸਿਲਕ ਦੀ ਬਾਟਮ ਆਊਗੀ ਜੀ, ਸਿਲਕ ਦੀ ਬਾਟਮ ਰਹੂਗੀ ਤੇ ਪਿਓਰ ਵੈਲਵਟ ਦੀ ਸ਼ਰਟ, ਪਿਓਰ ਸਿਲਕ ਦੀ ਬਾਟਮ ਹੋਊਗੀ ਬੂਟੀ ਵਾਲੀ। ਠੀਕ ਹੈ ਜੀ, ਤੇ ਬਾਟਮ ਦੇ ਕਲਰ ਦੀ ਹੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਔਰੇਂਜ, ਤੇ ਕਲਰ ਕੰਬੀਨੇਸ਼ਨ ਇਹ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਠੀਕ ਹੈ ਜੀ, ਇਹਦਾ ਸ਼ਰਟ ਤੁਸੀਂ ਚੈੱਕ ਕਰੋ। ਠੀਕ ਹੈ ਜੀ, ਇਹਦਾ ਨੈਕ ਆ ਗਈ ਐਂਡ ਘੇਰਾ ਆ ਗਿਆ, ਤੇ ਪਿਓਰ ਦਾ ਫੈਬਰਿਕ ਰਹੂਗਾ ਜੀ, ਟੋਟਲੀ ਹੈਂਡ ਵਰਕ ਦਾ ਪੀਸ ਹੈ। ਤੇ ਔਰੇਂਜ ਹੀ ਆਪਾਂ ਪਿਓਰ ਚਨੌਨ ਦਾ ਇਹਦੇ ਨਾਲ ਦੁਪੱਟਾ ਰੱਖਿਆ, ਜੋ ਕਿ ਬਹੁਤ ਹੀ ਪਿਆਰਾ ਆਪਣਾ ਰੈਡੀ ਹੋਇਆ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ, ਵਿੱਚ ਬਲੂ ਟੱਚ ਦਿੱਤਾ ਆਪਾਂ ਸ਼ਰਟ ਦੇ ਕਲਰ ਦਾ, ਇਦਾਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ, ਤੇ ਪੂਰੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਕਲੀਆਂ ਦਿੱਤੀਆਂ ਨੇ ਇਦਾਂ ਪੂਰੇ ਦੁਪੱਟੇ 'ਚ, ਇਦਾਂ ਕਲੀਆਂ ਆ ਜਾਂਦੀਆਂ, ਗੋਟੇ ਦੀਆਂ ਕਲੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਆਪਣਾ ਦੁਪੱਟਾ ਰੈਡੀ ਹੋਇਆ। ਬਲੂ ਐਂਡ orange the combination ਬਹੁਤ ਜ਼ਿਆਦਾ ਉੱਠ ਕੇ ਆਇਆ। Orange colour ਇਹ ਬਹੁਤ ਪਿਆਰਾ ਜੀ। ਕਈ ਵਾਰ ਵੀਡੀਓ ਦੇ ਵਿੱਚ ਆਪਾਂ ਨੂੰ ਕਲਰ ਸਹੀ ਨਹੀਂ ਆਉਂਦੇ ਹੈਗੇ, ਕਿਉਂਕਿ ਇਹ ਥੋੜਾ ਡਬਲ ਟੋਨ ਦਿੰਦਾ ਵੈਲਵਟ ਵੀ, ਤਾਂ ਬਹੁਤ ਪਿਆਰਾ ਜਿਹਾ ਇਹ ਕਲਰ ਸ਼ੇਡ ਹੈ। ਇਹ ਸਾਰਾ ਫੈਬਰਿਕ ਪਿਓਰ ਦਾ ਰਹੂਗਾ ਜੀ। ਤੁਸੀਂ ਚਾਹੋ ਤਾਂ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਵਰਕ ਕਰਵਾ ਸਕਦੇ ਹੋ, and same as it is ਤੇ ਵੀ ਕਲਰ ਕੰਬੀਨੇਸ਼ਨ ਤੁਸੀਂ ਚੇਂਜ ਵੀ ਕਰ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ। ਬਟ ਇਹ ਜਿੱਦਾਂ ਬਣਿਆ ਹੋਇਆ ਇਦਾਂ ਵੀ ਬਹੁਤ ਪਿਆਰਾ ਲੱਗ ਰਿਹਾ। ਤੇ ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਪੀਸ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ ਪਿਓਰ ਸਿਲਕ ਦੇ ਉੱਪਰ। ਕਲਰ ਇਹ ਵੀ ਬਹੁਤ ਪਿਆਰਾ ਗ੍ਰੀਨਿਸ਼ ਕਲਰ ਆ, ਪਿਓਰ ਸਿਲਕ ਦਾ ਫੈਬਰਿਕ ਰਹੂਗਾ ਇਹ। ਠੀਕ ਹੈ ਜੀ, ਤੇ ਇਹਦੇ ਪੂਰੇ ਦੇ ਉੱਪਰ ਆਪਾਂ ਇਦਾਂ ਕੰਮ ਕੀਤਾ ਹੋਇਆ। ਇਹਦੀ ਨੈਕ ਲਾਈਨ ਆ ਗਈ, ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਕੰਮ ਬਣਦਾ। ਐਂਡ ਕਲੀਆਂ ਦਾ ਪੈਨਲ ਆ ਜਾਂਦਾ ਜੀ, ਪੂਰੇ ਦੇ ਵਿੱਚ ਭਰਮੀ ਬੂਟੀ ਆ ਗਈ ਸ਼ਰਟ ਦੇ ਏਦਾਂ, ਪੂਰੀ ਸ਼ਰਟ ਦੇ ਵਿੱਚ ਬੂਟੀ ਆ ਜਾਂਦੀ ਹੈ ਏਦਾਂ ਏਦਾਂ। ਇਹ ਵੀ ਪਿਓਰ ਸਿਲਕ ਦੇ ਉੱਪਰ ਬਣਿਆ ਹੋਇਆ, ਕਿ ਤਾਂ ਡਬਲ ਟੋਨ ਜੀ ਦਿੰਦਾ ਫੈਬਰਿਕ। ਇਹ ਕਲੀਆਂ ਆ ਗਈਆਂ, ਪੂਰਾ ਫਰੰਟ ਮੀਨਸ ਇਹਦਾ ਹੈਵੀ ਆ ਜਾਂਦਾ ਹੈ। ਭਰਮੀ ਬੂਟੀ ਆ ਗਈ, ਨੈਕ ਆ ਗਈ, ਕਲੀਆਂ ਆ ਗਈਆਂ ਜੀ। ਕੰਮ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਇਹਦਾ ਵਰਕ ਹੋਇਆ। ਠੀਕ ਹੈ ਜੀ, ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਪੂਰਾ ਬਾਰਡਰ ਦੇ ਕੇ ਬੂਟੀ ਦਿੱਤੀ ਹੋਈ ਹੈ, ਪੂਰੇ ਦੇ ਵਿੱਚ ਬੂਟੀ ਆ ਜਾਂਦੀ ਹੈ ਇੱਦਾਂ ਸਲੀਵਸ ਤੇ। ਤੇ ਇਹਨੂੰ ਆਪਾਂ ਦਿੱਤੀ ਹੈ ਜੀ ਫਿਨਿਸ਼ਿੰਗ ਬਲੂ ਕਲਰ ਦੀ, ਰਾਇਲ ਬਲੂ ਕਲਰ ਦੀ, ਕਿਉਂਕਿ ਇਹ ਕਲਰ ਦੀ ਆਪਣੀ ਦੁਪੱਟਾ ਟਾਈ ਐਂਡ ਡਾਈ ਕੀਤਾ ਆਪਾਂ, ਤੇ ਸੇਮ ਕਲਰ ਦੀ ਆਪਾਂ ਇਹਨੂੰ ਦਿੱਤੀ ਹੈ ਫਿਨਿਸ਼ਿੰਗ। ਠੀਕ ਹੈ ਜੀ, ਇਹ ਆ ਗਈ ਇਹਦੀ ਸ਼ਰਟ, ਸਲੀਵਸ ਤੇ ਕੰਮ ਆ ਗਿਆ। ਐਂਡ ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਦੇ ਉੱਪਰ ਵੀ ਹੈਵੀ ਕੰਮ ਹੋਇਆ ਏਦਾਂ। ਇਹ ਆਪਣੀ ਬਾਟਮ ਆ ਗਈ ਜੀ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਬਾਟਮ ਦਾ ਵੀ, ਫੁੱਲ ਹੈਵੀ ਦੇ ਵਿੱਚ ਆਪਣਾ ਕੰਮ ਹੋਇਆ ਬਾਟਮ ਤੇ ਵੀ ਇਦਾਂ, ਬੈਕ ਤੋਂ ਵੀ ਪੂਰੇ ਭਰਮੀ ਆ ਰਹੀ ਹੈ। ਠੀਕ ਹੈ ਜੀ, ਸਾਰਾ ਟੋਟਲੀ ਦਬਕੇ ਦਾ ਕੰਮ ਕੀਤਾ ਹੋਇਆ ਇਹ, ਚੈੱਕ ਕਰ ਸਕਦੇ ਹੋ, ਟੋਟਲੀ ਦਬਕੇ ਦਾ ਕੰਮ ਆ ਜਾਂਦਾ। ਇਹ ਆਪਣੇ ਬਾਟਮ ਤੇ ਕੰਮ ਆ ਜਾਂਦਾ, ਹੈਵੀ ਕੰਮ ਆ ਜਾਂਦਾ ਬਾਟਮ ਤੇ। ਸ਼ਰਟ ਦਾ ਫਰੰਟ ਵੀ ਹੈਵੀ ਆ ਜਾਂਦਾ।
ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ, ਇਹ ਗ੍ਰੀਨ ਕਲਰ ਆਪਾਂ ਇਹਨੂੰ ਕਹਿ ਸਕਦੇ ਆ, ਮੂੰਗੀਆ ਗ੍ਰੀਨ ਤੋਂ ਥੋੜਾ ਹਟ ਕੇ ਸ਼ੇਡ ਆ, ਬਹੁਤ ਪਿਆਰਾ ਜਿਹਾ ਇਹ ਸ਼ੇਡ ਆ ਜਾਂਦਾ, ਠੀਕ ਹੈ ਜੀ। ਇਹ ਆ ਗਈ ਇਹਦੀ ਪਾਕਿਸਤਾਨੀ ਸਲਵਾਰ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ ਹੈਵੀ ਦੇ ਵਿੱਚ। ਆਪਾਂ ਪਹਿਲਾਂ ਵੀ ਇਹ ਵਾਲੇ ਡਿਜ਼ਾਈਨ 'ਚ ਕਾਫੀ ਪੀਸ ਰੈਡੀ ਕੀਤੇ ਆ, ਫਿਰੋਜੀ ਤੇ ਕੀਤੇ ਸੀ, ਗ੍ਰੀਨ ਤੇ ਵੀ ਕੀਤੇ ਆ, ਤੁਸੀਂ ਆਪਣੀ ਪਿਛਲੀ ਵੀਡੀਓ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ, double shade royal blue and suit ਦੇ ਕਲਰ ਦਾ, ਠੀਕ ਹੈ, ਹਾਫ ਹਾਫ ਡਾਈ ਕਰਕੇ ਤੇ ਪੂਰੇ ਦੁਪੱਟੇ ਤੇ ਹੈਵੀ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਆਪਣੇ ਫੋਰ ਸਾਈਡ ਪੱਲਿਆਂ ਤੇ ਵਰਕ ਆ ਜਾਂਦਾ ਇਦਾਂ, ਠੀਕ ਹੈ। ਪੂਰੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ, ਜਿਹੜੀ ਆਪਣੇ ਮੀਨਸ ਸੂਟ ਦੇ ਵਿੱਚ ਬੂਟੀ ਆ ਜਾਂਦੀ ਹੈ, ਸੇਮ ਬੂਟੀ ਆਪਾਂ ਪੂਰੇ ਦੁਪੱਟੇ 'ਚ ਦਿੱਤੀ ਹੋਈ ਹੈ ਤੇ ਪੂਰੇ ਦੇ ਵਿੱਚ ਸਿੱਪੀ ਸਪਰੈਡ ਹੈ, ਮਤਲਬ ਫੁੱਲ ਹੈਵੀ ਦੁਪੱਟਾ ਆ ਜਾਂਦਾ ਆ। ਐਂਡ ਫਿਨਿਸ਼ਿੰਗ ਦਿੱਤੀ ਆਪਾਂ ਰਾਇਲ ਬਲੂ ਦੀ ਇਹਨੂੰ ਇੱਦਾਂ, ਜਿਹੜਾ ਕੰਟਰਾਸਟ ਦਿੱਤਾ ਆਪਾਂ, ਠੀਕ ਹੈ ਜੀ। ਇੱਕ ਵਾਰ ਮੈਂ ਤੁਹਾਨੂੰ ਇਹਦੀ ਲੁੱਕ ਦਿਖਾਉਂਦੀ ਹਾਂ, ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਇਹ ਆ ਗਿਆ ਜੀ ਇਦਾਂ ਬਲੂ ਦੇ ਵਿੱਚ, blue and green double shade ਦੁਪੱਟੇ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਆਪਣਾ ਰੈਡੀ ਹੋਇਆ, ਕਲਰ ਐਂਡ ਡਿਜ਼ਾਈਨ, ਮਤਲਬ ਇਦਾਂ ਪੂਰੇ ਦੁਪੱਟੇ 'ਚ ਵੱਡੀ ਬੂਟੀ ਆ ਜਾਊਗੀ ਜਿੱਦਾਂ ਆਪਣੀ ਸ਼ਰਟ ਦੇ ਵਿੱਚ ਆਉਂਦੀ ਆ। ਫੁੱਲ ਹੈਵੀ ਦੁਪੱਟਾ ਰੈਡੀ ਹੁੰਦਾ ਜੀ ਇਹ, full party wear suit, totally hand work ਦਾ ਪੀਸ ਰਹੂਗਾ, ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਕਲਰ ਚੁਆਇਸ ਆਪਣੇ ਅਕੋਰਡਿੰਗ ਕਿਸੇ ਤੇ ਵੀ ਕਰਵਾ ਸਕਦੇ ਹੋ, ਕਿਉਂਕਿ ਆਪਾਂ ਇਹਨਾਂ ਨੂੰ ਕਾਫੀ ਕਲਰਸ ਤੇ ਇਹਨੂੰ ਰੈਡੀ ਕੀਤਾ। ਜਿੱਦਾਂ ਇਹ ਪਿਓਰ ਸਿਲਕ ਦਾ ਫੈਬਰਿਕ ਹੈ ਜੀ, ਪਿਓਰ ਔਰਗੈਂਜ਼ਾ ਦਾ ਆਪਾਂ ਨੂੰ ਦੁਪੱਟਾ ਰੱਖਿਆ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਕੋਈ ਵੀ ਚੇਂਜ ਕਰ ਸਕਦੇ ਹੋ, ਆਪਾਂ ਆਲ ਓਵਰ ਫਰੋਜੀ ਤੇ ਵੀ ਰੈਡੀ ਕੀਤਾ ਸੀਗਾ, ਇਹ ਆਪਣੀ ਚੁਆਇਸ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ, ਇਹ ਹੈਗਾ ਜੀ ਖਾਦੀ ਦੇ ਵਿੱਚ ਤੇ ਲਾਈਟ ਜਿਹਾ ਇਹ ਪਿਸਤਾ ਗ੍ਰੀਨ ਕਲਰ ਨਹੀਂ ਆਪਾਂ ਕਹਿ ਸਕਦੇ, ਬਲੂਇਸ਼ ਜੇ ਟੋਨ ਤੇ ਆ ਜਾਂਦਾ ਕਲਰ, ਇਹ ਵੀ ਬਹੁਤ ਪਿਆਰਾ, ਠੀਕ ਹੈ ਜੀ। ਇਹਨੂੰ ਆਪਾਂ ਮੈਰੂਨ ਦਾ ਟੱਚ ਦਿੱਤਾ, ਖਾਦੀ ਫੈਬਰਿਕ ਰਹੂਗਾ। ਹਾਂਜੀ, ਇਹਦੇ ਵਿੱਚ ਆਪਾਂ ਪੂਰੇ ਫਰੰਟ ਤੇ ਬੂਟੀ ਦਿੱਤੀ ਹੋਈ ਹੈ, ਦਬਕੇ ਦਾ ਕੰਮ ਆ ਜਾਂਦਾ, ਆਊਟਲਾਈਨਿੰਗ ਦਿੱਤੀ ਹੋਈ ਹੈ ਆਪਾਂ ਮਹਿਰੂਨ ਦੀ, ਠੀਕ ਹੈ ਜੀ। ਪੂਰਾ ਫਰੰਟ ਇਹਦਾ ਇਦਾਂ ਬੂਟੀ ਆ ਜਾਂਦੀ ਹੈ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਦਾ ਕੰਮ, ਚੈੱਕ ਕਰ ਸਕਦੇ ਹੋ। ਘੇਰੇ ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਬਾਰਡਰ ਦਿੱਤਾ ਹੋਇਆ, ਵਿੱਚ ਆਪਾਂ ਮੈਰੂਨ ਟੱਚ ਦਿੱਤਾ ਹੋਇਆ, ਸਾਰਾ ਟੋਟਲੀ ਦਬਕੇ ਦਾ ਕੰਮ ਆ ਜਾਂਦਾ। ਤੇ ਮਤਲਬ ਕਲਰ ਕੰਬੀਨੇਸ਼ਨ ਮਹਿਰੂਨ ਦਾ ਇੰਨਾ ਜ਼ਿਆਦਾ ਉੱਠ ਕੇ ਆਇਆ ਕਿ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ ਇਹ, ਠੀਕ ਹੈ ਜੀ। ਘੇਰੇ ਤੇ ਬਾਰਡਰ ਆ ਗਿਆ, ਪੂਰੇ ਫਰੰਟ ਦੇ ਵਿੱਚ ਬੂਟੀ ਆ ਜਾਂਦੀ ਆ ਤੇ ਆਪਾਂ ਇਹਨੂੰ ਫਿਨਿਸ਼ਿੰਗ ਵੀ ਮਹਿਰੂਨ ਗੋਲਡਨ ਦੀ ਦਿੱਤੀ ਹੋਈ ਹੈ ਇਦਾਂ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ।
ਪੂਰੇ ਦੇ ਵਿੱਚ ਬੂਟੀ ਆ ਜੂਗੀ। ਘੇਰਾ ਆ ਗਿਆ ਜੀ, ਪੂਰਾ ਬਾਰਡਰ ਆਪਾਂ ਇਹਦੇ ਉੱਪਰ ਦਿੱਤਾ ਹੋਇਆ, ਚੈੱਕ ਕਰ ਸਕਦੇ ਹੋ ਘੇਰੇ ਵਾਲਾ। ਤੇ ਵਰਕ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਵਗੈਰਾ। ਆਪਾਂ ਪੂਰਾ ਦਬਕੇ ਦਾ ਕੰਮ ਹੈ ਜੀ ਇਹਦੇ ਵਿੱਚ, ਪੂਰਾ ਬਾਰਡਰ ਆ ਜਾਂਦਾ। ਪੂਰੇ ਦੇ ਵਿੱਚ ਬੂਟੀਆਂ ਵੀ ਦਿੱਤੀਆਂ ਹੋਈਆਂ ਆਪਾਂ ਉਦਾਂ ਹੀ ਜਿੱਦਾਂ ਸ਼ਰਟ ਤੇ ਆ ਜਾਂਦੀਆਂ, ਠੀਕ ਹੈ ਜੀ। ਐਂਡ ਇਹ ਆ ਗਈ ਜੀ ਇਹਦੀ ਸਲਵਾਰ, ਪਾਕਿਸਤਾਨੀ ਆਪਾਂ ਇਹਦੇ ਨਾਲ ਸਲਵਾਰ ਰੱਖੀ ਹੈ। ਸਲਵਾਰ ਦੇ ਪੌਂਚਿਆਂ ਦੇ ਉੱਪਰ ਵੀ ਆਪਾਂ ਕੰਮ ਕੀਤਾ ਹੋਇਆ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਆ ਗਿਆ ਜੀ ਇਹਦੇ ਨਾਲ ਪਿਓਰ ਚਨੌਨ ਦਾ ਆਪਾਂ ਦੁਪੱਟਾ ਰੱਖਿਆ। ਦੁਪੱਟੇ ਨੂੰ ਆਪਾਂ ਇਦਾਂ ਮਹਿਰੂਨ ਐਂਡ ਗੋਲਡਨ ਟੱਚ ਦੀ ਲੇਸ ਦਾ ਫਿਨਿਸ਼ਿੰਗ ਦੇ ਦਿੱਤੀ, ਠੀਕ ਹੈ ਜੀ। ਪਿਓਰ ਚਨੌਨ ਦਾ ਦੁਪੱਟਾ, ਤੁਸੀਂ ਚਾਹੋ ਤਾਂ ਦੁਪੱਟੇ ਤੇ ਵੀ ਆਪਾਂ ਕੰਮ ਕਰ ਸਕਦੇ ਹਾਂ, ਬਟ ਇਹ ਆਪਾਂ ਦੁਪੱਟਾ ਪਲੇਨ ਰੱਖਿਆ ਪਿਓਰ ਚਨੌਨ ਦਾ, ਠੀਕ ਹੈ ਜੀ। ਵਾਲੇ ਸੂਟ ਆਪਣੇ super hit design and fabric ਤੇ ਆਪਣੇ ਬਹੁਤ ਜ਼ਿਆਦਾ ਸੂਟ ਮੰਨ ਕੇ ਗਏ ਆ ਇਹ, ਤਾਂ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਵੀ ਆਪਣਾ ਰੈਡੀ ਹੋ ਕੇ ਜਾ ਰਿਹਾ ਸੀ। ਇਹ ਬਾਂਦਨੀ ਟਿਸ਼ੂ ਦੇ ਵਿੱਚ ਫੈਬਰਿਕ ਰਹੂਗਾ ਜੀ, ਡਬਲ ਟੋਨ ਹੈ, light and rust and peach ਜੇ ਕਲਰ ਦਾ ਕੰਬੀਨੇਸ਼ਨ। ਐਦਾਂ ਹੀ ਇਹ ਸ਼ਰਟਾਂ ਆਉਂਦੀਆਂ, ਠੀਕ ਹੈ ਜੀ। ਇਹਦੇ ਨੈਕ ਤੇ ਕੰਮ ਆ ਜਾਂਦਾ, ਚੈੱਕ ਕਰੋ, ਪੂਰਾ ਕਟਦਾਣੇ ਦਾ ਕੰਮ ਦਿੱਤਾ ਹੋਇਆ, ਕਟਦਾਨਾ ਐਂਡ ਦਬਕੇ ਦਾ ਕੰਮ ਆ ਜਾਂਦਾ, ਗੋਟੇ ਪੱਤੀ ਦਾ ਕੰਮ ਆ ਗਿਆ ਇਹਦੇ ਵਿੱਚ। ਕਲਰ ਕੰਬੀਨੇਸ਼ਨ ਆਪਾਂ ਦਿੱਤੇ ਹੋਏ ਆ ਇਹਦੇ ਵਿੱਚ ਰੇਸ਼ਮ ਦੇ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਨੈਕ ਤੇ ਕੰਮ ਆ ਜਾਂਦਾ ਇਹਦੇ, ਪੂਰੇ ਫਰੰਟ ਦੇ ਵਿੱਚ ਇਹਦੇ ਇਦਾਂ ਬੂਟੀਆਂ ਆ ਜਾਂਦੀਆਂ, ਬੂਟੀ ਦਿੱਤੀ ਹੋਈ ਹੈ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਦਾ ਕੰਮ, ਚੈੱਕ ਕਰੋ, ਘੇਰੇ ਤੇ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਦਿੱਤਾ ਹੋਇਆ। ਜਿਹੜੇ ਕਲਰ ਕੰਬੀਨੇਸ਼ਨ ਆਪਾਂ ਦਿੱਤੇ ਹੋਏ ਆ ਉਹ ਬਹੁਤ ਜ਼ਿਆਦਾ ਇਹਦੇ ਉੱਪਰ ਉੱਠ ਕੇ ਆਏ ਆ। ਪੂਰਾ ਗੋਟੇ ਪੱਤੀ ਦਾ ਕੰਮ ਆ ਜਾਂਦਾ, ਠੀਕ ਹੈ ਜੀ। ਇਹ ਇਹਦਾ ਘੇਰੇ ਦਾ ਬਾਰਡਰ ਆ ਗਿਆ, ਜੋ ਕਿ ਬਹੁਤ ਪਿਆਰਾ ਲੱਗਦਾ, ਗ੍ਰੇਸਫੁਲ। ਇਹ ਫੈਬਰਿਕ ਵੀ ਬਹੁਤ ਪਿਆਰਾ ਜੀ, ਤੇ ਇਹਦੇ ਉੱਪਰ ਬਹੁਤ ਉੱਠ ਕੇ ਆਉਂਦਾ ਵਰਕ। ਪੂਰੇ ਇਹਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ ਐਂਡ ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ ਗੋਲਡਨ, ਠੀਕ ਹੈ ਜੀ। ਤੇ ਇਹਦੀਆਂ ਸਲੀਵਸ ਤੇ ਕੰਮ ਆ ਗਿਆ ਏਦਾਂ, ਸਲੀਵਸ ਦੇ ਉੱਪਰ ਪੂਰਾ ਬੰਚ ਦਿੱਤਾ ਹੋਇਆ। ਇਹਦੇ ਵਿੱਚ ਕਟਦਾਨਾ ਤੇ ਦਬਕੇ ਦਾ ਕੰਮ ਜ਼ਿਆਦਾ ਆ ਜਾਂਦਾ ਜੀ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗਦਾ, ਗੋਟਾ ਪੱਤੀ। ਸਲੀਵਸ ਤੇ ਕੰਮ ਆ ਗਿਆ। ਬਾਕੀ ਤੁਸੀਂ ਇਹ ਸੇਮ ਵਰਕ ਮਤਲਬ ਪਲੇਨ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਪਲੇਨ ਤੇ ਵੀ ਇਹ ਬਹੁਤ ਉੱਠ ਕੇ ਆਊਗਾ। ਤੇ ਰਸਟ ਕਲਰ ਦੀ ਆਪਾਂ ਇਹਦੇ ਨਾਲ ਰੱਖੀ ਹੈ ਜੀ ਪਲੇਨ ਬਾਟਮ, ਫਿਨਿਸ਼ਿੰਗ ਦਿੱਤੀ ਆਪਾਂ ਬਾਟਮ ਦੇ ਨੀਚੇ, ਟਿਸ਼ੂ ਦੀ ਬਾਟਮ ਰਹੂਗੀ ਜੀ। ਐਂਡ ਟਿਸ਼ੂ ਫੈਬਰਿਕ 'ਚ ਹੀ ਆਪਾਂ ਰੱਖਿਆ ਇਹਦਾ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਪੂਰੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਬੂਟੀ ਦਿੱਤੀ ਹੋਈ ਹੈ।
ਪੂਰੇ ਦੁਪੱਟੇ 'ਚ ਬੂਟੀ ਆ ਜਾਂਦੀ ਹੈ, ਠੀਕ ਹੈ ਜੀ। ਟਿਸ਼ੂ ਦਾ ਦੁਪੱਟਾ ਐਂਡ ਲੇਸ ਦੀ ਬੜੀ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਆਪਾਂ ਨੂੰ। ਤਾਂ ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।